ਘੱਗਰ ਦਰਿਆ ਦੇ ਉੱਤੇ ਪਾਣੀ ਦਾ ਬਹਾ- ਪੱਧਰ ਹੈ ਜਿਹੜਾ ਖਤਰੇ ਦੇ ਨਿਸ਼ਾਨ ਤੇ ਪਹੁੰਚ ਚੁੱਕਿਆ ਹੈ ਤੇ ਇਸ ਟਾਈਮ ਕਿਸਾਨਾਂ ਦੀ ਵੀ ਜਿੱਦ ਹੈ, ਕਹਿੰਦੇ ਪਾਣੀ ਜਿੰਨਾ ਮਰਜ਼ੀ ਆ ਜੇ, ਅਸੀਂ ਹਲਕੇ ਸ਼ੁਤਰਾਣੇ ਚੋਂ ਘੱਗਰ ਨੂੰ ਟੁੱਟਣ ਨਹੀਂ ਦੇਣਾ। ਇਸ ਟਾਈਮ ਅਸੀਂ ਤੇਈਪੁਰ ਬੰਨ ਦੇ ਉੱਤੇ ਖੜ੍ਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿਸਾਨਾਂ ਨੇ ਆਪਦੇ ਤੌਰ ਤੇ ਜੇਸੀਬੀ ਲਾਈ ਹੋਈ ਹੈ ਆਪਦੀਆਂ ਟਰਾਲੀਆਂ ਦੇ ਨਾਲ। ਪਿੱਛੇ ਤੁਸੀਂ ਦੇਖ ਸਕਦੇ ਹੋ ਬੰਨ ਨੂੰ ਮਜ਼ਬੂਤ ਕਰ ਰਹੇ ਨੇ। ਨੀਚੇ ਜਾ ਕੇ ਤੁਹਾਨੂੰ ਗਰਾਊਂਡ ਗਰਾਊਂਡ ਤੇ ਲੈ ਕੇ ਜਾਵਾਂਗੇ, ਜਿੱਥੇ ਇਹ ਮਿੱਟੀ ਪਾ ਕੇ ਬੰਨ ਨੂੰ ਹੋਰ ਮਜ਼ਬੂਤ ਕੀਤਾ ਜਾ ਰਿਹਾ ਹੈ। ਤੁਹਾਨੂੰ ਪੂਰੀ ਰਿਪੋਰਟ ਹੈ ਜਿਹੜੀ ਦੇਵਾਂਗੇ, ਪਹਿਲੇ ਵੀ ਤੁਹਾਨੂੰ ਰਿਪੋਰਟਾਂ ਦੇ ਚੁੱਕੇ ਹਾਂ, ਕਿਸਾਨ ਆਗੂਆਂ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ। ਇਹ ਤੁਸੀਂ ਦੇਖ ਸਕਦੇ ਹੋ ਪਹਿਲਾਂ ਇੱਕ ਤੰਬੂ ਲਾਇਆ ਹੋਇਆ ਸੀ ਕਿਸਾਨਾਂ ਨੇ ਤੇ ਹੁਣ ਹੋਰ ਟੈਂਟ ਨੇ ਜਿਹੜੇ ਉਹ ਲਾ ਦਿੱਤੇ ਨੇ ਤੇ ਮੋਰਚਾ ਜਿਹੜਾ ਇਸ ਪੁਲ ਦੇ ਉੱਤੇ ਜਿਹੜਾ ਮਿੱਟੀ ਚੋਰੀ ਨੂੰ ਲੈ ਕੇ ਬਣਿਆ ਹੋਇਆ ਉਹ ਪੱਕਾ ਕਰ ਦਿੱਤਾ। ਇੱਥੇ ਤੁਸੀਂ ਦੇਖ ਸਕਦੇ ਹੋ ਇਹ ਜ਼ਮੀਨ ਹੈ, ਇਹਦੇ ਵਿੱਚ ਤੁਸੀਂ ਇਹ ਦੇਖ ਸਕਦੇ ਹੋ ਜਿਹੜਾ ਇਹ ਪਾਣੀ ਹੈ ਇਸ ਟਾਈਮ ਖੜਾ ਹੈ, ਇਹ ਘੱਗਰ ਦਾ ਓਵਰਫਲੋ ਹੋ ਕੇ ਬਾਹਰ ਪਾਣੀ ਆ ਗਿਆ ਤੇ ਇੱਥੇ ਇੱਕ ਐਕਸਟਰਾ ਬੰਨ ਹੈ ਜਿਹੜਾ ਲਾਇਆ ਗਿਆ ਕੱਲ ਤੇ ਇਸ ਬੰਨ ਦੇ ਉੱਤੇ ਬੰਦੇ ਕੰਮ ਕਰ ਰਹੇ ਨੇ, ਜਿਹੜਾ ਜਿਹੜਾ ਕਿ ਖੱਡਾਂ ਪੈ ਕੇ ਬਾਹਰ ਨੂੰ ਪਾਣੀ ਰਸਣ ਲੱਗ ਪਿਆ ਤੇ ਇੱਥੇ ਲੱਗੇ ਹੋਏ ਨੇ ਕਿਸਾਨ ਆਪਣੇ ਤੌਰ ਤੇ। ਆ ਗੱਲ ਕਰਾਂਗੇ ਇੱਥੇ ਕਿਸਾਨਾਂ ਨਾਲ ਜੀ। ਹਾਂਜੀ ਭਾਜੀ, ਇਹ ਕੀ ਮਾਹੌਲ ਹੈ ਇੱਥੇ ਜੀ ਜਿੱਥੇ ਤੁਸੀਂ ਖੜੇ ਹੋ, ਇਹ ਪਾਣੀ ਘੱਗਰ ਦਾ?
ਹਾਂਜੀ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਧ ਸੰਗਤ ਜੀ, ਇਹ ਦਰਿਆ ਤੋਂ ਅਸੀਂ ਤਾਂ ਵੀਹ ਤੀਹ ਸਾਲ ਹੋ ਗਏ ਇੱਥੇ ਉਮਰ ਦੇ ਹਿਸਾਬ ਨਾਲ ਕੰਮ ਕਰਦਿਆਂ ਨੂੰ। ਕੋਈ ਪਾਣੀ ਪਿੱਛੋਂ ਬਹੁਤ ਜ਼ਿਆਦਾ ਆਈ ਜਾਂਦਾ, ਖੇਤਾਂ 'ਚ ਪਾਣੀ ਵੜ ਗਿਆ ਹੁਣ ਇੱਥੇ।
ਹੁਣ ਇਹ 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 ਘੱਗਰ ਓਵਰ ਹੋ ਕੇ ਆਇਆ ਜੀ?
ਓਵਰ ਹੋ ਕੇ ਆਇਆ। ਅਸੀਂ ਫਿਰ ਬੰਨ ਕੱਲ ਜੇਸੀਬੀ ਨਾਲ ਆਪਦੇ ਬੰਦਿਆਂ ਨਾਲ ਲਾ ਕੇ ਆ ਬੰਨੀ ਆ ਬੱਟ ਤੇ ਹੁਣ ਦੇਖੀ ਜਾਂਦੇ ਆ ਵੀ ਜੇ
ਇਹ ਜੀਸੀਬੀ ਤੁਸੀਂ ਆਪਣੀ ਲਿਆਂਦੀ ਸੀ ਜੀ?
ਨਹੀਂ ਸਰ, ਮਹਿਕਮੇ ਵੱਲੋਂ ਲਾ ਲਓ ਜਾਂ ਉੱਪਰੋਂ।
ਹਾਂਜੀ,
ਡੀਸੀ ਵੱਲੋਂ ਭੇਜੀ ਗਈ।
ਡੀਸੀ ਵੱਲੋਂ ਭੇਜੀ ਗਈ ਸੀ ਜੀ। ਠੀਕ ਹੈ ਜੀ।
ਉਹਨਾਂ ਨੇ ਸਾਡੀ ਨਾਲ ਦੀ ਨਾਲ ਗੱਲ ਸੁਣੀ ਡੀਸੀ ਸਾਹਿਬ ਨੇ ਤੇ ਉਹਨਾਂ ਨੇ ਫਿਰ ਸਾਨੂੰ।
ਤੁਸੀਂ ਡੀਸੀ ਸਾਹਿਬ ਨਾਲ ਗੱਲ ਕਰੀ ਸੀ ਜਾਂ ਐਮਐਲਏ ਸਾਹਿਬ ਨਾਲ?
ਡੀਸੀ।
ਅੱਛਾ, ਡੀਸੀ ਸਾਹਿਬ ਨਾਲ ਕਰੀ।
ਡੀਸੀ ਸਾਹਿਬ ਨਾਲ।
ਠੀਕ ਹੈ।
ਐਮਐਲਏ ਸਾਹਿਬ ਪਤਾ ਨਹੀਂ ਹੁਣ ਸੁਣਦੇ ਕਿ ਨਹੀਂ ਸੁਣਦੇ, ਥੋੜਾ ਜਿਹਾ ਉਹ ਪਾਰਟੀਬਾਜ਼ੀ ਵਾਲਾ ਕੰਮ ਆ ਜਾਂਦਾ ਇੱਥੇ। ਪਰ ਸਾਡੇ ਉਹ ਇੱਕ ਇੱਥੇ ਸਰਪੰਚ ਆ ਰਾਮਪੁਰ ਪੜਤੇ ਦਾ, ਉਹਨੇ ਉਹ ਆਪਦੇ ਮੱਥੇ ਬੰਨ ਹੀ ਨਹੀਂ ਲਾਇਆ। ਦੋ ਕਨਾਲਾਂ ਪੈਂਦੀਆਂ ਉਹਦੀਆਂ ਘੱਗਰ ਦੇ ਕੰਢੇ ਤੇ, ਉਹ ਸੰਗਤ ਨੇ।
ਮੌਜੂਦਾ ਜਾਂ ਪੁਰਾਣਾ ਜੀ?
ਮੌਜੂਦਾ ਜੀ। ਥੈਲੇ ਭਰ ਭਰ ਕੇ ਸੰਗਤ ਨੇ ਆਣ ਕੇ ਲਾਉਣ ਨਹੀਂ ਦਿੱਤਾ।
ਲਾਉਣ ਨਹੀਂ ਦਿੱਤਾ,
ਥੈਲੇ ਭਰ ਭਰ ਕੇ ਸੰਗਤ ਨੇ ਆਪ ਮਿੱਟੀ ਰੱਖੀ ਆ ਉੱਥੇ। ਕੱਲ ਜਾ ਕੇ ਇੱਥੋਂ ਘੱਗਰ ਤੋਂ ਪੁਲ ਤੇ ਪਏ ਆ ਥੈਲੇ ਖਾਲੀ ਉੱਥੇ ਹੋਰ ਪਿੰਡ ਦੇ ਬੰਦਿਆਂ ਨੇ ਜਿਨ੍ਹਾਂ ਦੇ ਖੇਤ ਪੈਂਦੇ ਆ ਇੱਥੇ।
ਹਾਂਜੀ। ਅੱਛਾ ਜੀ।
ਹਾਂ, ਉਹਦੇ ਦੋ ਕਨਾਲਾਂ ਹੀ ਆ ਉੱਥੇ ਬਾਕੀ। ਉਹ ਹਾਂ, ਉਹ ਘੱਗਰ ਦਾ ਪਾਣੀ ਲੈਂਦਾ ਉੱਥੋਂ ਬਸ।
ਅੱਛਾ, ਦੋ ਕਨਾਲਾਂ ਸਿਰਫ ਜੀ। ਅੱਛਾ, ਇਹ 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 ਜਿਹੜੀ ਸਮੱਸਿਆ ਹਰ ਇੱਕ ਜਗ੍ਹਾ ਤੇ ਹੀ ਹੁੰਦੀ ਹੈ, ਕੋਈ ਨਾ ਕੋਈ ਬੰਦਾ ਡਿੱਕਾ ਲਾ ਦਿੰਦਾ ਹੈ।
ਹਾਂ, ਮੌਜੂਦਾ। ਹਾਂਜੀ।
ਦਗਾਲ ਵੀ ਝੰਬੋ ਚੋਂ ਆ ਟੁੱਟਿਆ, ਉੱਥੇ ਵੀ ਬੰਨ ਬੜਾ ਮਜ਼ਬੂਤ ਲਾਇਆ ਹੈ, ਪਰ ਉੱਥੇ ਵੀ ਕਿਸੇ ਦੇ ਦੋ ਕਿੱਲੇ ਪੈਂਦੇ ਨੇ, ਉਹਨੇ ਆਪਦੇ ਖੇਤ ਦੇ ਵਿੱਚ ਬੰਨ ਨਹੀਂ ਲਾਉਣ ਦਿੱਤਾ। ਤੇ ਇਹ ਸਮੱਸਿਆ ਸਰਕਾਰ ਆਪਦੇ ਤੌਰ ਤੇ ਬੰਨ ਕਿਉਂ ਨਹੀਂ ਲਾਉਂਦੀ ਜੀ?
ਇਹ ਸਰਕਾਰ ਦੀ ਹੁਣ ਮਨਸ਼ਾ ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਡੁੱਬੇ ਡੁਬਾਏ ਆ। ਉਹ ਬੰਨ ਇੱਕ ਗਲਤ ਲੱਗਿਆ ਹੋਇਆ ਪਿੱਛੇ, ਉਹ ਜੇ ਘੱਗਰ ਦੇ ਕੰਢੇ ਲੱਗਿਆ ਦੋ ਦੋ ਹਜ਼ਾਰ ਪੰਦਰਾਂ ਸੌ ਏਕੜ ਫਸਲ ਬਚ ਸਕਦੀ ਹੈ ਇਸ ਇਲਾਕੇ ਦੀ, ਨਾਲ ਇੱਕ ਦਰਿਆ ਦੇ ਨਾਲ ਪਿੰਡ ਬਚ ਸਕਦਾ। ਹੁਣ ਪਿੰਡ ਵੱਲ ਪਾਣੀ ਪਿਛਲੇ ਸਾਲ ਜਦ ਫਲੱਡ ਆਇਆ, ਪੰਜ ਫੁੱਟ ਉੱਚਾ ਸੀ ਪਾਣੀ।
ਅੱਛਾ ਜੀ। ਹਾਂਜੀ, ਪਿੰਡ 'ਚ ਵੜ ਜਾ ਵੜਿਆ ਸੀ।
ਪਿੰਡ 'ਚ ਨਹੀਂ ਵੜਿਆ ਨਹੀਂਗਾ, ਪਿੰਡ ਉੱਚੇ ਥਾਂ ਤੇ ਆ, ਪਿੰਡ ਤੋਂ ਪਾਣੀ ਇੱਧਰ ਉਲਟਾ ਘੱਗਰ ਨੂੰ ਆਉਂਦਾ ਸੀਗਾ।
ਅੱਛਾ ਜੀ।
ਹਾਂ, ਉਧਰੋਂ ਉਹ ਪਾਣੀ ਉਲਟਾ ਘੱਗਰ ਨੂੰ ਪੈਂਦਾ ਸੀ ਆਣ ਆਣ ਕੇ। ਪੰਜਾਹ ਫੁੱਟ ਟੋਆ ਪੈ ਗਿਆ ਸੀ, ਤੀਹ ਚਾਲੀ ਫੁੱਟ ਆ ਪਿੰਡ ਦੇ ਉਰਲੇ ਬੰਨੇ, ਜਿੱਥੇ ਕਾ
ਅੱਛਾ ਜੀ।
ਰਾਮਪੁਰ ਪੜਤੇ ਦਾ ਬੰਨ੍ਹ ਆ ਜੀ।
ਰਾਮਪੁਰ ਪੜਤ ਵਾਲੇ ਬੰਨ ਆ, ਜਿੱਥੋਂ ਪੱਕੀ ਸੜਕ ਚੱਲਦੀ ਪਿੰਡ ਨੂੰ ਪਹੁੰਚਦੀ ਆ ਜੀ, ਉਹ
ਅੱਛਾ ਜੀ।
ਕਹਿਣ ਦਾ ਮਤਲਬ ਜੇ ਆ ਘੱਗਰ ਨਾਲ ਜਾਣ ਡਿਆ, ਬਿਲਕੁਲ ਹੀ ਆ ਘੱਗਰ ਤੇ ਖੜੇ ਬੈਠੇ ਆਪਾਂ ਢਾਏ ਤੇ,
ਸੜਕ ਨਹੀਂ।
ਹਾਂਜੀ।
ਜੇ ਇਹ ਢਾਏ ਦੇ ਕੰਢੇ ਕੰਢੇ ਬੰਨ ਬੰਨਿਆ ਜਾਵੇ ਤੇ ਇਹ ਏਰੀਆ ਸਾਰਾ ਬਚ ਸਕਦਾ।
ਹਾਂਜੀ।
ਜਦ ਕਿ ਅ, ਸਰਕਾਰਾਂ ਦੀ ਨਲਾਇਕੀ ਆ ਵੀ ਪੁਲ ਬੰਨ ਦੇਖੋ ਕਿੰਨੀ ਦੂਰ ਬੰਨਿਆ ਹੋਇਆ, ਉਹ ਕਿਲੋਮੀਟਰ ਤੇ ਬੰਨ, ਬੰਨ ਕਿਲੋਮੀਟਰ ਤੇ ਘੱਗਰ ਆ ਰਿਹਾ।
ਹਾਂਜੀ। ਹਾਂਜੀ।
ਜਿਹੜੇ ਘੱਗਰ ਦਾ ਬੰਨ ਦੇ ਵਿੱਚ ਜ਼ਮੀਨ ਆ ਉਹ ਸਾਰੀ ਮਰ ਜਾਂਦੀ ਆ।
ਹਾਂਜੀ। ਹਾਂਜੀ।
ਬੰਨ ਦਾ ਫਾਇਦਾ ਤਾਂ ਤੁਹਾਨੂੰ ਦੱਸੋ ਕਿਹਨੂੰ ਆ ਉਹ।
ਇਹ ਤੁਸੀਂ ਅ, ਦੇਖ ਸਕਦੇ ਹੋ ਇਸ ਟਾਈਮ ਇਹ ਘੱਗਰ, ਇਹ ਜਿਹੜਾ ਅ, ਇੱਕ ਵੀਰ ਫਿਰਦਾ ਹੈ, ਘੱਗਰ ਦੇ ਬੰਨ ਤੇ ਫਿਰਦਾ ਹੈ। ਤੇ ਇਹ ਜਿਹੜਾ ਤੁਸੀਂ ਗੰਨੇ ਦੀ ਫਸਲ ਦੇਖ ਰਹੇ ਹੋ, ਇੱਖ ਲੱਗਿਆ ਹੋਇਆ ਹੈ, ਇਹ ਬਿਲਕੁਲ ਘੱਗਰ ਦੇ ਅ, ਬਿਲਕੁਲ ਘੱਗਰ ਦੀ ਅ, ਘੱਗਰ ਦੇ ਉੱਪਰ ਲੱਗਿਆ ਹੋਇਆ ਇਹ।
ਦਿਖਾ ਦਿਓ ਇਹਦੇ, ਆ ਜਾਓ ਤੁਸੀਂ, ਤੁਹਾਨੂੰ ਸਾਰਾ ਬੰਨ ਦਿਖਾਉਂਦੇ ਜਿੱਥੇ ਆ ਜਾਓ।
ਤਾਂ ਇਹ ਲੀਕ ਹੋ ਕੇ ਇਸ ਟਾਈਮ ਜਿਹੜਾ ਓਵਰ ਹੋ ਕੇ ਪਾਣੀ ਇਹਦੇ ਵਿੱਚ ਆ ਵੜਿਆ। ਤੁਹਾਨੂੰ ਬਿਲਕੁਲ ਗਰਾਊਂਡ ਜ਼ੀਰੋ ਰਿਪੋਰਟ ਤੇ ਲੈ ਕੇ ਚੱਲਾਂਗੇ, ਘੱਗਰ ਦੀਆਂ ਬਿਲਕੁਲ ਉੱਪਰ ਜਾ ਕੇ ਤੁਹਾਨੂੰ ਤਸਵੀਰਾਂ ਦਿਖਾ।